ਅਸੀਂ ਰੈਲੀ ਹੋ ਰਹੀ ਸੀ ਸਾਡੀ ਆ ਅਜਨਾਲੇ ਆ ਬੱਬੂ ਪੈਲਸ ਦੇ ਸਾਹਮਣੇ ਬਿਲਕੁਲ ਐਮ ਆਰ ਦੇ, ਔਰ ਸਾਡਾ ਇਹ ਲਵਲੀ ਵਰਕਰ ਹੈ, ਬਹੁਤ ਚੰਗਾ ਵਰਕਰ ਹੈ ਆਪਣਾ ਉਗਰ ਔਲਖ ਤੋਂ, ਉੱਥੋਂ ਦਾ ਸਰਪੰਚ ਹੈ ਮਲਵਈ, ਮਲਵਈ ਧਾਰੀਵਾਲ ਉਹਨੂੰ ਰਿਸ਼ਤੇਦਾਰ ਦੱਸਦਾ ਆਪਣਾ, ਬਹੁਤ ਨਜ਼ਦੀਕੀ ਰਿਸ਼ਤੇਦਾਰੀ। ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ, ਗੋਲੀਆਂ ਚਲਾਈਆਂ। ਗੋਲੀ ਦਾ ਵੀ ਵੇਖ ਲਓ, ਆਪ ਵੀ ਵੇਖ ਲਓ, ਸ਼ਰੇਆਮ ਇਲੈਕਸ਼ਨ ਚੱਲਣ ਡਈ ਹੈ ਔਰ ਇਹ ਗੁੰਡਾਗਰਦੀ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਲੇ ਬਰਦਾਸ਼ਤ ਨਹੀਂ ਕਰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਹੈ, ਧਾਰੀਵਾਲ ਤੂੰ ਹਰਨਾ ਆ, ਤੂੰ ਅਜਨਾਲੇ ਵੀ ਹਰਨਾ ਆ, ਤੈਨੂੰ ਪਤਾ ਇਸ ਗੱਲ ਦਾ, ਔਰ ਤੂੰ ਖੁੱਲ੍ਹ ਦੇ ਛੱਡੀ ਇਹਨਾਂ ਗੁੰਡਿਆਂ ਨੂੰ। ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ, ਅਸੀਂ ਜਾਮ ਕਰ ਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ। ਐਸਐਸਪੀ ਸਾਹਿਬ ਵੀ ਸੁਣ ਲੈਣ, ਇਹਨਾਂ ਦੀ ਇੱਕ ਜਗ੍ਹਾ ਨਹੀਂ, ਇਹ ਬਾਰ-ਬਾਰ ਦਬਕੇ ਮਾਰਦੇ ਫੋਨ ਕਰ ਕਰਕੇ ਲੋਕਾਂ ਨੂੰ। ਅਸੀਂ ਦਬਕੇ ਨਹੀਂ ਚੱਲਣ ਦੇਣੇ ਲੋਕਤੰਤਰ 'ਚ। ਆਹ ਗੋਲੀਆਂ ਦੇਖੋ, ਆਹ ਦੇਖੋ ਖੋਲ ਕੀ ਹਾਲਾਤ ਕਰਤੇ ਇਹਨਾਂ ਪੰਜਾਬ ਦੇ। ਚਿੱਟਾ ਥਾਂ ਥਾਂ ਵਿਕਣ ਡਿਆ, ਉਹ ਤੁਹਾਨੂੰ ਦਿਖਦਾ ਨਹੀਂ। ਗੋਲੀਆਂ ਚੱਲਣ ਡੀਆਂ ਨੇ, ਜਾ ਕੇ ਲੋਕਾਂ ਦੇ ਹੱਥ ਜੋੜਦੇ ਤੇ ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ,
ਸਾਡੇ ਸਾਰੇ ਜਮਾ ਨੇ।
ਸਾਡੇ ਪਹਿਲਾਂ ਜਮਾ ਕਰ ਲਏ।
ਹੈ ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ।
ਕਮਾ ਮੈਂ ਇੱਥੇ ਔਜਲਾ ਸਾਹਿਬ ਦੀ ਰੈਲੀ ਤੇ ਆਇਆ, ਸਰਦਾਰ ਹਰਪ੍ਰਤਾਪ ਸਿੰਘ ਰਾਣਾ ਜੀ। ਮੈਨੂੰ ਨਹੀਂ ਪਤਾ ਇਹਨਾਂ ਆ ਕੇ ਆਪਣੀ ਇੱਥੇ ਗੱਡੀ ਕਢਾਈ ਆ, ਅ, ਆਪਣੀ ਓਡੀ ਗੱਡੀ। ਸਾਨੂੰ ਪਤਾ ਲੱਗਾ ਕਿ ਬੰਦੇ ਦਾ ਤੇਰੀ ਪੈਰਵਾਈ ਕਰਨ ਦੇ। ਮੈਂ ਰੈਲੀ 'ਚ ਖੜਾ ਰਿਹਾ, ਪਾਣੀ ਦੀ ਪਿਆਸ ਲੱਗੀ, ਮੈਂ ਉੱਥੋਂ ਰੋਹ ਪੀਣ ਗਿਆ। ਇਹਨਾਂ ਉੱਥੋਂ ਗੱਡੀ ਮੋੜ ਕੇ ਲਿਆ ਕੇ ਨਿਕਲਿਆ ਸਰ, ਮੇਰੇ ਤੇ ਇੱਕ ਨੇ ਕਿਰਪਾਨ ਦਾ ਵਾਰ ਕੀਤਾ ਵਰਿੰਦਰ ਸਿੰਘ ਨੇ, ਸਰਤਾਜ ਸਿੰਘ ਨੇ ਗੋਲੀ ਮਾਰੀ ਮੇਰੇ ਸਿੱਧੀ, ਉਹ ਵੱਜੀ ਨਹੀਂ। ਔਰ ਕੋ ਮੈਂ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਇੱਕ ਨੇ ਮੇਰੇ ਕਿਰਚ ਮਾਰੀ, ਉਹ ਨਹੀਂ ਵੱਜੀ। ਉਹਨੇ ਸਿੱਧੀ ਗੋਲੀ ਮੇਰੀ ਬਾਂਹ ਤੇ ਮਾਰੀ ਜਿਹੜੀ ਇੱਥੇ ਵੱਜੀ ਅਮਨਦੀਪ ਸਿੰਘ ਨੇ, ਅਮਨਦੀਪ ਦਧਰਾਵਾਂ ਦਾ ਮੁੰਡਾ, ਇੱਕ ਨਾਲ ਉਹਦਾ ਪਿਓ ਆ ਬਲਦੇਵ ਸਿੰਘ, ਇੱਕ ਨਾਲ ਬੰਟੀ ਮੁੰਡਾ ਉਗਰ ਔਲਖ ਦਾ, ਪੰਜ ਜਾਣੇ ਭਾਜੀ। ਇੱਕ ਗੱਡੀ ਇਹਨਾਂ ਦੀ ਕਰੇਟਾ, ਉਹ ਮੇਰਾ ਅਣਪਛਾਤੇ, ਉਹਨਾਂ ਚ ਮੈਂ ਨਹੀਂ ਪਛਾਣਿਆ, ਦੋ ਗੱਡੀਆਂ ਇਹਨਾਂ ਕੋਲ ਸੀਸੀਟੀ।
ਕਿਉਂ ਮਾਰੀ? ਕਿਉਂ ਮਾਰੀ ਲੱਗਾ ਪਤਾ ਕੁਝ?
ਹਾਂਜੀ ਭਾਜੀ, ਪੁਰਾਣੀ ਰੰਜਿਸ਼ ਚੱਲਦੀ, ਮੇਰੇ ਨਾਲ ਇਹਨਾਂ ਪਰਚਾ ਚੱਲਦਾ ਜੀ ਪਹਿਲਾਂ, ਕਾਫੀ ਚਿਰ ਪਹਿਲਾਂ ਹੋ ਗਿਆ ਨਾ ਮੇਰੇ ਤੇ ਪ- ਪਰਚਾ ਕਰਾ, ਮੇਰੀ ਸੁਪਰੀਮ ਕੋਰਟ ਜ਼ਮਾਨਤ, ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ।
ਕਿਉਂ ਮਾਰੀਆਂ ਕੋਈ ਲੱਗਾ?
ਸੁਖਦੇਵ ਸਿੰਘ ਮਲਵਈ ਨੇ ਸ਼ਾਇਦ ਘੱਲੇ ਇਹਨੂੰ, ਸੁਖਦੇਵ ਸਿੰਘ ਮਲਵਈ ਨੇ।
ਕੀ ਮੰਗ ਕੀ ਕਰਦੇ?
ਮੰਗ ਭਾਜੀ ਮੈਂ ਕਹਿੰਦਾ ਕਾਨੂੰਨੀ ਕਾਰਵਾਈ ਆ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਅੱਗੇ ਇਹਨਾਂ ਨੂੰ ਅਰੈਸਟ ਨਹੀਂ ਕੀਤਾ, ਇਹਨਾਂ ਨੂੰ ਅਰੈਸਟ ਕਰਕੇ ਨੇ ਨੱਥ ਪਾਈ ਜਾਵੇ। ਕੁਲਦੀਪ ਧਾਰੀਵਾਲ ਕਰਾਉਣ ਡਿਆ ਜੋ ਕਰਾਉਣ ਡਿਆ, ਉਹਦੇ ਬੰਦੇ ਆ, ਉਹਦੀਆਂ ਰੈਲੀਆਂ ਭੁਗਤਾਉਣ ਡੇ, ਗੱਡੀਆਂ ਲੈ ਕੇ ਸਾਨੂੰ ਰੂਪਾਂ ਖੋਲ ਖੋਲ ਕੇ ਗੁੱਛਰਿਆਮ ਗੁੰਡਾਗਰਦੀ ਕਰਾਉਣ ਡਿਆ ਏ। ਅੱਗੇ ਮੇਰੇ ਤੇ ਝੂਠਾ ਪਰਚਾ ਕਰਾਇਆ, ਐਸਐਸਪੀ ਸਾਹਿਬ ਕਹਿ ਦੇਣ ਜੇ ਲਵਲੀ ਤੇ ਝੂਠਾ ਪਰਚਾ ਨਹੀਂ ਕਰਾਇਆ, ਮੇਰੇ ਤੇ ਪੰਜ ਪਰਚੇ ਤੇ ਮੈਨੂੰ ਕੋਈ ਪਰਵਾਹ ਨਹੀਂ। ਆ ਸ਼ਰੇਆਮ ਗੋਲੀਆਂ ਮਾਰਨ ਦੇ, ਪੰਜ ਜਾਣੇ ਕੱਲੇ ਨੂੰ ਵੇਖ ਕੇ ਘੱਲੇ, ਫਿਰ ਭੱਜੇ ਕਿਉਂ?
ਨੌਠੀ ਨਾਲ
ਆਪਦੀ ਜਿੱਤ ਨਹੀਂ ਬਰਦਾਸ਼ਤ ਹੋਣੀ ਇਹਨਾਂ ਕੋਲ। ਦੁਰ ਲਾਲ ਤੇ ਇਹੋ ਜਿਹੇ ਬੰਦਿਆਂ ਦੀ ਆਪਣੇ ਗੁੰਡੇ ਕਰਕੇ ਕਹਿੰਦੇ ਇਹਨਾਂ ਨੂੰ ਗੁਰੋਖ ਇੱਕ ਵੋਟ ਦੀ ਪੈਣੀ ਤਾਂ ਕਰਕੇ ਜਿੱਤ ਨਹੀਂ ਬਚਾ ਦੀ। ਪਿਸਤੌਲ ਦਾ ਖੋਲ, ਤਿੰਨ ਗੋਲੀਆਂ ਮਾਰੀਆਂ ਨੇ ਭਾਜੀ, ਤਿੰਨ ਗੋਲੀਆਂ। ਆਹ ਵੇਖੋ,
ਆ ਕਿਰਪਾਨ ਵੀ ਪਈ ਸੀ ਯਾਰ।
ਕਿਰਪਾਨ ਵੀ ਉਹਨਾਂ ਦੀ ਮੈਂ ਖੋਈ ਜੇ। ਮੈਂ ਉਹਨਾਂ ਦਾ ਕੱਲਾ ਗੱਡੀ ਦਾ ਸ਼ੀਸ਼ਾ ਭੰਨਿਆ, ਉਹਨਾਂ ਦੀ ਕਿਰਪਾਨ ਖੋ ਗਏ, ਹੋਰ ਮੈਂ ਕੁਝ ਨਹੀਂ ਕੀਤਾ।
ਇਹ ਇੱਥੇ ਅਹ, ਜੋ ਹੁਣ ਮੌਕੇ ਤੇ ਆਏ ਜੀ, ਲਵਲੀ ਕੁਮਾਰ ਨਾਂ ਦਾ ਅਹ, ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਦਾ ਕਰਕੇ ਰੈਲੀ ਸੀਗੀ, ਕਾਂਗਰਸ ਦੀ ਰੈਲੀ ਚੱਲਦੀ ਸੀ।
ਜੀ।
ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ, ਜਿਹਦੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ।
ਜੀ
ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ। ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ, ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕ- ਕਾਰਵਾਈ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ।
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਕੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਹੈ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ? ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਅੱਗੇ ਅਸੀਂ ਪਰਚਾ ਦੇਣ ਲੱਗੇ ਹਾਂ ਜੀ।
ਠੀਕ ਹੈ, thank you sir.
ਠੀਕ sir, thank you very much.
ਅੱਜ ਇਨਫੋਰਮੇਸ਼ਨ ਆਈ ਆਈ ਸੀ ਕਿ ਉਹਨੇ ਨਾਲਾ ਭੱਖਾ ਹਰੀ ਸਿੰਘ ਦੇ ਲਾਗੇ ਨਾ ਇੱਕ ਪੈਲਸ ਹੈ, ਐਮ ਆਰ ਪੈਲਸ, ਉੱਥੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਚੱਲ ਰਹੀ ਸੀ।
ਹੂੰ।
ਉਹਦੇ ਬਾਹਰ ਬਾਹਰ ਸੜਕ ਦੇ ਉੱਤੇ ਇੱਕ ਝਗੜਾ ਆਇਆ। ਪਤਾ ਲੱਗਿਆ ਵੀ ਕਿਸੇ ਨੇ ਗੋਲੀਆਂ ਚਲਾਈਆਂ। ਲਵਲੀ ਨਾਂ ਦਾ ਮੁੰਡਾ ਵਾ ਜਿਹੜਾ ਕਹਿੰਦਾ ਵੀ ਮੇਰੇ ਗੋਲੀਆਂ ਮਾਰ ਕੇ ਗਏ ਆ। ਉਹਨਾਂ ਚਾਰ ਬੰਦੇ ਲਿਖਾਏ ਆ। ਜੋ ਕਾਰਵਾਈ ਅਮਲ 'ਚ ਜੋ ਕਾਰਵਾਈ ਹੋਊਗੀ।